ਚਾਹੁੰਦਾ, ਜਿਵੇਂ ਕਿ ਸਾਡੇ ਸੰਵਿਧਾਨ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਸਾਡੇ ਦੇਸ਼ ਦੇ ਵਿੱਚ ਸਾਰੇ ਨਾਗਰਿਕ ਬਰਾਬਰ ਆ, ਸਾਰਿਆਂ ਨੂੰ ਬਰਾਬਰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈਗਾ। ਪਰ ਦੇਖਿਆ ਜਾਵੇ ਤਾਂ ਇੱਥੇ ਇੱਕ ਬੰਦਾ ਪਤਾ ਨਹੀਂ ਕਿੰਨੀ ਕੁ ਧਨ ਦੌਲਤ ਇਕੱਠੀ ਕਰੀ ਬੈਠਾ, ਅਰਬਾਂ ਖਰਬਾਂ ਰੁਪਈਆ, ਸਾਰੀ ਧਨ ਦੌਲਤ ਉਹਦੇ ਕੋਲੇ ਇਕੱਠੀ ਹੈਗੀ ਆ। ਤੇ ਇੱਕ ਪਾਸੇ ਉਹ ਲੋਕ ਆ ਜਿਹੜੇ ਕਾਗਜ਼ ਚੁਗਣ ਦੇ ਲਈ ਮਜਬੂਰ ਹੋਏ ਪਏ ਹੈਗੇ। ਇਹ ਤਰਾਸਦੀ ਆ ਸਾਡੇ ਸਮਾਜ ਦੀ। ਜੇ ਜ਼ਮੀਨਾਂ ਦੀ ਗੱਲ ਕਰੀਏ, ਸਾਥੀਆਂ ਨੇ ਵੀ ਪਹਿਲਾਂ ਗੱਲ ਕੀਤੀ ਕਿ ਇੱਥੇ ਕਈ ਲੋਕਾਂ ਦੇ ਕੋਲੇ 100-100 ਕਿੱਲਾ, ਹਜ਼ਾਰ ਹਜ਼ਾਰ ਕਿੱਲਾ ਜ਼ਮੀਨ ਹੈਗੀ ਆ ਤੇ ਕਈਆਂ ਦੇ ਕੋਲੇ ਇੱਕ ਟੋਟਾ ਵੀ ਜ਼ਮੀਨ ਦਾ ਹੈ ਨਹੀਂਗਾ। ਸੋ ਜ਼ਮੀਨ ਦਾ ਸਵਾਲ ਆ ਜਿਹੜਾ ਉਹ ਸਭ ਤੋਂ ਵੱਡਾ ਏ। ਤੇ ਜਿੱਥੇ ਸੰਵਿਧਾਨ ਇਹ ਗੱਲ ਕਹਿੰਦਾ ਕਿ ਸਾਰੇ ਬਰਾਬਰ ਆ, ਪਰ ਅਸਲ ਤਸਵੀਰ ਆ ਜਿਹੜੀ ਸਾਡੇ ਸਮਾਜ ਦੀ ਇਹ ਆ ਕਿ ਇੱਥੇ ਬਰਾਬਰੀ ਬਰੂਬਰੀ ਕੋਈ ਨਹੀਂ ਹੈਗੀ।